ਸਰ, ਮੇਰਾ ਨਾਮ Sippi Sharma, 646 ਪੀਟੀ ਬੇਰੁਜ਼ਗਾਰ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਮਾਨਸਾ ਤੋਂ। ਅੱਜ ਮੇਰਾ ਸੰਗਰੂਰ ਇੱਥੇ ਆਉਣ ਦਾ ਇੱਕ ਇਹ ਸਿਲਸਿਲਾ ਸੀ ਕਿ ਅਸੀਂ ਜਿਹੜੇ ਮੀਤ ਹੇਅਰ ਨੇ ਕਿਤੇ ਵਾਅਦਾ ਕੀਤਾ ਸੀ ਕਿ ਤੁਹਾਡੀ ਭਰਤੀ ਕਰਾਂਗੇ, ਪਰ ਇਹਨਾਂ ਨੇ ਸਾਡੀ ਭਰਤੀ ਰੱਦ ਕਰਤੀ ਅਤੇ ਮੈਂ ਆਜ਼ਾਦ ਉਮੀਦਵਾਰ ਦੇ ਲਈ ਖੜ੍ਹੇ ਹੋਣ ਲਈ ਨਰਵਸ ਹੋ ਗਈ ਮੈਂ।
ਕੋਈ ਨਾ, ਕੋਈ ਨਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ Sippi Sharma, 646 ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਮੈਂ ਉਹ Sippi Sharma ਗੀ ਜਦੋਂ ਆਮ ਪਾਰਟੀ ਆਈ ਨਹੀਂ ਸੀ ਸੱਤਾ ਵਿੱਚ, ਪਰ ਮੈਂ ਟੈਂਕੀ ਦੇ 3 ਮਹੀਨੇ ਹੋ ਗਏ ਸੀ ਟੈਂਕੀ 'ਤੇ ਬੈਠੇ ਨੂੰ, ਅਤੇ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੇਰੀ ਭੈਣ ਬਣ ਕੇ ਤੂੰ ਟੈਂਕੀ ਦੇ ਨੀਚੇ ਆ ਜਾ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਮੀਤ ਹੇਅਰ ਜੀ, ਹਰਪਾਲ ਚੀਮਾ ਜੀ, ਗਗਨ ਅਨਮੋਲ ਜੀ, ਮਤਲਬ ਵੀ ਜਿੰਨੇ ਵੀ ਇਹਨਾਂ ਦੇ ਮੰਤਰੀ ਨੇ, ਕੈਬਨਿਟ ਮੰਤਰੀ ਨੇ ਜਿੰਨੇ ਵੀ, ਸਾਡੇ ਕੋਲ ਧਰਨੇ ਵਿੱਚ ਆ ਕੇ ਬੈਠਦੇ ਹੁੰਦੇ ਸੀ ਵੀ ਸਾਡੀ ਸਰਕਾਰ ਆ ਗਈ, ਅਸੀਂ ਤੁਹਾਡੀ ਭਰਤੀ ਕਰਾਂਗੇ। ਉਸ ਟਾਈਮ ਇਹਨਾਂ ਨੇ ਫੁੱਲ ਸਾਡੀ ਸਪੋਰਟ ਕੀਤੀ ਸੀ ਸਾਨੂੰ ਵੀ ਸਾਡੀ ਸਰਕਾਰ ਆਉਣ 'ਤੇ ਅਸੀਂ ਤੁਹਾਡੀ ਭਰਤੀ ਕਰਾਂਗੇ। ਪੰਜਾਬ ਦੇ ਵਿੱਚ ਮੈਂ ਕਹਿੰਦੀ ਉਸ ਟਾਈਮ ਪੂਰੇ ਧਰਨੇ ਲੱਗੇ ਹੋਏ ਸੀ, ਹਰ ਇੱਕ ਧਰਨੇ ਵਿੱਚ ਜਾਂਦੇ, ਸਾਡੇ ਕੋਲ ਵੀ ਗਏ ਸੀ। ਪਰ ਮੈਂ ਕਹਿੰਦੀ ਹਾਂ ਸਾਡੀ ਬੇਵਕੂਫੀ ਇਹ ਰਹੀ ਚੁੱਕੀ ਕਿ ਅਸੀਂ ਆਮ ਪਾਰਟੀ 'ਤੇ ਵਿਸ਼ਵਾਸ ਕੀਤਾ, ਭਗਵੰਤ ਮਾਨ ਜੀ ਅਤੇ ਕੇਜਰੀਵਾਲ ਜੀ ਦੇ, ਇਹਨਾਂ ਦੇ ਕਹਿਣੇ 'ਤੇ ਅਸੀਂ ਉਤਰੇ। ਜੇ ਅਸੀਂ ਉਸ ਟਾਈਮ ਇਹਨਾਂ ਦੇ ਕਹਿਣੇ 'ਤੇ ਨਾ ਉਤਰਦੇ, ਸ਼ਾਇਦ ਅੱਜ ਅਸੀਂ ਰੁਜ਼ਗਾਰ ਸਾਨੂੰ ਮਿਲਿਆ ਹੁੰਦਾ, ਅਸੀਂ ਸਰਕਾਰੀ ਨੌਕਰੀ ਕਰਦੇ ਹੁੰਦੇ। ਪਰ ਦੇਖੋ, ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਹਰਾ ਪੈਨ ਚਲਾਵਾਂਗੇ, ਕਿ ਹਰੇ ਪੈਨ ਦੀ ਨੌਕਰੀ ਲਈ ਚੱਲੂਗਾ। ਪਰ ਮੈਂ ਕਹਿੰਦੀ ਇਹਨਾਂ ਦਾ ਤਾਂ ਉਹ ਸੀ ਨਾ ਕਿ ਜਿਵੇਂ ਫਾਂਸੀ ਦਿੱਤੀ ਜਾਂਦੀ ਆ ਅਤੇ ਨਿਭ ਤੋੜ ਦਿੱਤੀ ਜਾਂਦੀ, ਇਹਨਾਂ ਨੇ ਲਾਲ ਪੈਨ ਚਲਾਇਆ, ਸਾਡੀ ਪੋਸਟਾਂ ਹੀ ਖਤਮ ਕਰਤੀਆਂ। ਸਾਨੂੰ ਇੱਕ ਤਰ੍ਹਾਂ ਦੀ ਇਹਨਾਂ ਨੇ ਫਾਂਸੀ ਲਾ ਦਿੱਤੀ। ਸਾਡੇ ਇਹਨਾਂ ਨੇ ਚੁੱਲ੍ਹਿਆਂ 'ਚ ਜਿਹੜੀ ਅੱਗ ਬਾਲਣੀ ਸੀ, ਉਹਦੇ ਵਿੱਚ ਇਹਨਾਂ ਨੇ ਪਾਣੀ ਪਾਤਾ। ਸਿਰਫ ਉਹਦਾ ਕਾਰਨ ਸਿਰਫ ਇੱਕ ਮੀਤ ਹੇਅਰ ਆ, ਜੋ ਕਿ ਅੱਜ ਇੱਕ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਸਪੋਰਟਸ ਮੰਤਰੀ ਹਾਂ, ਖੇਡਾਂ ਦੇ ਪੱਧਰ ਨੂੰ ਉੱਪਰ ਲੈ ਕੇ ਜਾਣਾ, ਪਰ ਇਹ ਪੀਟੀਡੀਪੀ ਦੀਆਂ ਪੋਸਟਾਂ ਨੂੰ ਖਤਮ ਕਰ ਚੁੱਕਿਆ। ਮੀਤ ਹੇਅਰ ਨੇ ਹੀ ਸਾਡੀ ਜੜ੍ਹਾਂ ਵੱਢੀਆਂ ਨੇ।
ਜੇ ਗੱਲ ਕੀਤੀ ਜਾਵੇ, ਹੁਣ ਤੁਹਾਡਾ ਅਗਲਾ ਨਿਸ਼ਾਨਾ ਕੀ ਰਹਿਣਾ? ਕਿਉਂਕਿ ਲੋਕ ਸਭਾ ਇਲੈਕਸ਼ਨਾਂ ਨੇ ਜਿਹੜੀਆਂ ਪੂਰੀ ਜਿਹੜੀਆਂ ਭਖ ਚੁੱਕੀ ਹੈ ਇਲੈਕਸ਼ਨ, ਜਿਹੜੀ ਕੰਪੇਨ, ਹਰ ਵੱਖ-ਵੱਖ ਪਾਰਟੀਆਂ ਦੇ ਲੀਡਰ ਜਾ ਰਹੇ ਨੇ, ਤੁਹਾਡਾ ਕੀ ਫੈਸਲਾ ਹੈ ਹੁਣ ਅੱਗੇ?
ਹਾਂਜੀ ਸਰ, ਸਾਡਾ ਫੈਸਲਾ, ਮੇਰਾ ਫੈਸਲਾ ਇਹੀ ਆ ਕਿ ਇਹਨਾਂ ਨੇ ਦੋ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਏ ਸੀ, ਬੇਰੁਜ਼ਗਾਰੀ ਅਤੇ ਨਸ਼ਿਆਂ ਨੂੰ ਲੈ ਕੇ, ਪਰ ਇਹਨਾਂ ਨੇ ਨਾ ਨਸ਼ਾ ਦੂਰ ਕੀਤਾ, ਨਾ ਬੇਰੁਜ਼ਗਾਰੀ ਦੂਰ ਕੀਤੀ। ਅਸੀਂ ਅੱਜ ਵੀ ਉਹੀ ਮਾਰ ਝੱਲ ਰਹੇ ਹਾਂ। ਅੱਜ ਮੈਂ ਇਹ ਫੈਸਲਾ ਕੀਤਾ ਕਿ ਜਿਹੜੇ ਲੋਕਾਂ ਨੂੰ ਇਹਨਾਂ ਨੇ ਫੈਸਲੇ ਕੀਤੇ ਸੀ, ਉਹ ਫੈਸਲੇ ਯਾਦ ਕਰਾਉਣ ਲਈ ਮੈਂ ਆਜ਼ਾਦ ਉਮੀਦਵਾਰ ਖੜ੍ਹੇ ਹੋਣ ਲਈ ਤਿਆਰ ਆਪਣੇ ਆਪ ਨੂੰ ਰੱਖਿਆ ਗਾ।
ਜਿਵੇਂ ਤੁਸੀਂ ਆਜ਼ਾਦ ਉਮੀਦਵਾਰ ਖੜੇ ਹੋਣ ਦੀ ਗੱਲ ਕੀਤੀ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਪਬਲਿਕ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰੋਗੇ?
ਮੈਂ ਸਰ ਇਹੀ ਮੁੱਦੇ ਰੱਖੂੰਗੀ ਕਿ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਇਹ ਦੋ ਮੁੱਦੇ ਲੈ ਕੇ ਪੰਜਾਬ ਵਿੱਚ ਆਏ ਸੀ, ਜਿਹੜੇ ਦੋ ਮੁੱਦਿਆਂ ਤੋਂ ਹੀ ਸਾਰਾ ਪੰਜਾਬ ਤੰਗ ਸੀ, ਉਹ ਅੱਜ ਵੀ ਆ, ਇੱਕ ਬੇਰੁਜ਼ਗਾਰੀ, ਇੱਕ ਨਸ਼ਾ। ਸਾਡੇ ਮੈਂ ਕਹਿੰਦੀ ਹਾਂ 168 ਆ ਮੇਰੇ ਭਰਾ ਬੈਠੇ ਨੇ ਮੇਰੇ ਨਾਲ, ਤੇ ਇਹਨਾਂ ਨੂੰ 8 ਮਹੀਨੇ ਹੋ ਚੁੱਕੇ ਨੇ ਜੁਆਇਨਿੰਗ ਲੈਟਰ ਦਿੱਤੇ ਨੂੰ। ਆਹ ਦੇਖ ਲਓ ਜੁਆਇਨਿੰਗ ਲੈਟਰ, ਤੁਹਾਨੂੰ ਕੋਈ ਜੁਆਇਨਿੰਗ ਲੈਟਰ ਲੱਗਦਾ ਗਾ? ਇਹਨਾਂ ਨੇ ਕਿਹਾ ਕਿ 42,000 ਤੋਂ ਵੀ ਨੌਕਰੀਆਂ ਉੱਪਰ ਦੇ ਚੁੱਕੇ ਨੇ ਆ। ਮੈਂ ਕਹਿੰਦੀ ਉਹ ਬਜਟ ਜਿਹੜੇ ਇਹਨਾਂ ਨੇ ਸ਼ੋਅ ਕਰਤਾ ਵੀ ਇੰਨਾ ਪੈਸਾ ਲੱਗ ਚੁੱਕਿਆ, ਤੇ ਆ ਤਾਂ ਸੀਐਮ ਦੇ ਪਿੰਡ ਦੇ ਇਲਾਕੇ ਦੇ ਜਖੇਪਲ ਦੇ ਨੇ, 8 ਮਹੀਨੇ ਹੋ ਗਏ ਜੁਆਇਨਿੰਗ ਲੈਟਰ ਦਿੱਤੇ ਨੂੰ, ਸਟੇਸ਼ਨ ਵੀ ਦਿੱਤੇ ਨੇ, ਪਰ ਇਹਨਾਂ ਨੂੰ ਕੋਈ ਸਕੂਲਾਂ 'ਚ ਕਾਲਜਾਂ 'ਚ ਨਹੀਂ ਭੇਜਿਆ ਗਿਆ। ਸਿਰਫ ਇੱਕ ਢੋਂਗ ਕੀਤਾ ਜਾ ਰਿਹਾ, ਸਰਕਾਰ ਇੱਕ ਢੋਂਗ ਕਰ ਰਹੀ ਆ। ਇਹੀ ਲੋਕਾਂ ਨੂੰ ਜਾਗਰੂਕ ਕਰਨਾ ਕਿ ਪੰਜਾਬ ਦੀ ਵੀ ਲੋਕ ਜਾਗ ਜਾਣ ਕਿ ਆਮ ਪਾਰਟੀ ਦੂਜੀ ਸਰਕਾਰਾਂ ਤੋਂ ਵੀ ਗੰਦੀ ਰਾਜਨੀਤੀ ਖੇਡ ਰਹੀ ਆ, ਇਹ ਤਾਂ ਅੰਗਰੇਜ਼ਾਂ ਤੋਂ ਵੀ ਗੰਦਾ ਕਾਨੂੰਨ ਲਾਗੂ ਕਰ ਰਹੇ ਸਾਡੇ ਤੇ।
ਜਿਵੇਂ ਤੁਸੀਂ ਜਿਹੜਾ ਜੁਆਇਨਿੰਗ ਲੈਟਰ ਦਿਖਾਇਆ ਹੈ, 42,000 ਤੋਂ ਉੱਤੇ ਨੌਕਰੀ ਦੇਣ ਦਾ ਦਾਅਵਾ ਕੀਤਾ ਹੈ ਸਰਕਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਰ, ਮੈਂ ਤਾਂ ਇਹ ਕਹਿੰਦੀ ਹਾਂ, ਜੇ ਇਹਨਾਂ ਨੇ 42,000 ਨੌਕਰੀ ਦੇਣ ਦਾ ਵਾਅਦਾ ਕੀਤਾ ਗਾ, ਦਾਅਵਾ ਕਰ ਰਹੇ ਨੇ, ਸਾਨੂੰ ਇੱਕ ਤਾਂ ਦਿਖਾ ਦਿਓ। ਪਿੱਛੇ ਤੁਸੀਂ ਸੁਣਿਆ ਹੋਊਗਾ ਰੋਪੜ ਸਾਈਡ ਤੋਂ ਇੱਕ ਭੈਣ ਬਲਜਿੰਦਰ ਕੌਰ 1158, ਉਹਨਾਂ ਨੇ ਸੁਸਾਈਡ ਕੀਤਾ, ਉਹਨਾਂ ਨੂੰ ਵੀ ਜੁਆਇਨਿੰਗ ਲੈਟਰ ਮਿਲ ਚੁੱਕੇ ਸੀ। ਪਰ ਆ 168 ਨੇ, 168 ਵਾਲੇ ਪੀਡੀਪੀ ਨੇ, ਇਹਨਾਂ ਨੂੰ ਵੀ ਜੁਆਇਨਿੰਗ ਲੈਟਰ ਤੁਹਾਡੇ ਸਾਹਮਣੇ ਨੇ, ਧੂਰੀ ਟੈਂਕੀ ਦੇ ਅੱਜ ਵੀ ਬੈਠੇ ਨੇ। ਪਰ ਇਹਨਾਂ ਨੂੰ ਮੈਨੂੰ ਦੱਸੋ, ਜਿਹੜੇ ਜੁਆਇਨਿੰਗ ਲੈਟਰ 70 ਸਾਲਾਂ ਵਿੱਚ ਕਦੇ ਵੀ ਹੈ ਜਾਂ ਮੈਂ ਰਾਜ ਨਹੀਂ ਦੇਖਿਆ, ਅਸੀਂ ਆਪਦੀ ਉਮਰ ਤੋਂ ਲਗਾ ਲਓ 70 ਸਾਲਾਂ 'ਚ ਜਾਂ ਕਿਤੇ ਤੁਸੀਂ ਰਾਜ ਨਹੀਂ ਸੁਣਿਆ ਹੋਊਗਾ ਵੀ ਜੁਆਇਨਿੰਗ ਲੈਟਰ ਦੇ ਕੇ ਵੀ ਲੋਕ ਧਰਨੇ ਦੇ ਰਹੇ ਨੇ, ਸੁਸਾਈਡ ਕਰ ਰਹੇ ਨੇ। ਇਹ ਕਹਿੰਦੇ ਸੀ ਕਿ 70 ਸਾਲਾਂ ਦਾ ਅਸੀਂ ਤਾਣਾ ਬਾਣਾ ਸੁਲਝਾ ਰਹੇ ਹਾਂ। ਮੈਂ ਕਹਿੰਦੀ ਹੈ ਜਾਂ ਤਾਣਾ ਬਾਣਾ ਸੁਲਝਾ ਰਹੇ ਹੋ ਕਿ ਸਾਨੂੰ ਮਰਨ ਦੇ ਤੇ ਤੋਰ ਰੱਖਿਆ ਇਹਨਾਂ ਨੇ ਕਿ ਅਸੀਂ ਮਰ ਜਾਈਏ, ਖੁਦਕੁਸ਼ੀਆਂ ਕਰ ਲਈਏ।
ਸਿੱਪੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਕੇਜਰੀਵਾਲ ਨੇ ਤੁਹਾਨੂੰ ਮੂੰਹ ਬੋਲੀ ਭੈਣ ਬਣਾ ਕੇ ਨੀਚੇ ਤਾਰਿਆ, ਕੀ ਤੁਹਾਨੂੰ ਕਦੇ ਯਾਦ ਕੀਤਾ ਕੇਜਰੀਵਾਲ ਜਾਂ ਭਗਵੰਤ ਮਾਨ ਨੇ?
ਹਾਂਜੀ ਹਾਂਜੀ, ਮੈਨੂੰ ਯਾਦ ਕਰਦੇ ਨੇ। ਜਦੋਂ ਕੇਜਰੀਵਾਲ ਜੀ ਆਪਣੇ ਪੰਜਾਬ 'ਚ ਆਉਂਦੇ ਨੇ, ਉਦੋਂ ਪੁਲਿਸ ਮੈਨੂੰ ਨਜ਼ਰਬੰਦੀ ਕਰ ਦਿੰਦੀ, ਉਦੋਂ ਮੇਰੀ ਯਾਦ ਆਉਂਦੀ ਆ। ਵੈਸੇ ਇਹਨਾਂ ਨੂੰ ਕਦੇ ਮੇਰੀ ਯਾਦ ਨਹੀਂ ਆਈ। ਅਸੀਂ ਇੰਨੀਆਂ ਮੀਟਿੰਗਾਂ ਕੀਤੀਆਂ, ਇੰਨੇ ਮੈਂ ਕਹਿੰਦੀ ਆਪਦੀ ਜੁੱਤੀਆਂ ਘਸਾ ਲਈਆਂ, ਪਰ ਨਾ ਭਗਵੰਤ ਮਾਨ ਜੀ ਸਾਨੂੰ ਕਦੇ ਨਹੀਂ ਮਿਲੇ। ਇਹ ਬੜੇ ਮੈਂ ਕਹਿੰਦੀ ਇੰਨੇ ਸੋਹਣੇ ਕਮੇਡੀ ਨੇ, ਇੱਕ ਸਟੇਜ ਸੰਭਾਲਣ ਵਾਲੇ ਨੇ, ਬਹੁਤ ਸੋਹਣਾ ਲੋਕਾਂ ਦੇ ਦਿਲਾਂ 'ਚ ਇੱਕ ਕਮੇਡੀ ਜਿਹੀ ਕਰਕੇ ਨਾ ਥਾਂ ਬਣਾ ਲੈਂਦੇ ਨੇ, ਪਰ ਇਹਨਾਂ ਨੇ ਕੋਈ ਰਿਜ਼ਲਟ ਨਹੀਂ ਦਿੱਤਾ ਹੈਗਾ। ਕਹਿੰਦੇ ਸੀ ਸਕੂਲਾਂ ਵਿੱਚ ਸਵੇਰੇ ਮਾਰਨਿੰਗ ਟਾਈਮ ਜਦੋਂ ਅਸੈਂਬਲੀ ਹੁੰਦੀ, ਸੀਟੀਆਂ ਵੱਜਦੀਆਂ ਨੇ, ਉਹ ਸੁਣਨਗੀਆਂ। ਕਿਵੇਂ ਸੁਣਨਗੀਆਂ? ਐਵੇਂ ਸੁਣਨਗੀਆਂ ਟੈਂਕੀਆਂ 'ਤੇ ਬੈਠੀਆਂ? ਜਿਹੜੇ ਲੋਕਾਂ ਨੂੰ ਇਹਨਾਂ ਨੇ ਪੋਸਟਾਂ ਰੱਦ ਕਰਤੀਆਂ, ਜਿਹੜੀਆਂ ਭਰਤੀਆਂ ਮੀਤ ਹੇਅਰ ਕਹਿੰਦਾ ਸੀ ਕਿ ਭਰਤੀ ਲੀਗਲ ਆ, ਉਹ ਪਰ ਅਨਲੀਗਲ ਹੋ ਗਈ। ਜਿਹੜੀ 12-13 ਸਾਲ ਤੋਂ ਚੱਲ ਰਹੀ ਕੋਰਟ 'ਚ ਭਰਤੀ ਨੂੰ ਸਿਰਫ ਇੱਕ ਆਮ ਪਾਰਟੀ ਸਰਕਾਰ ਦੇ ਆਉਣ ਵੇਲੇ ਅਨਲੀਗਲ ਭਰਤੀ ਹੋ ਜਾਂਦੀ ਆ। ਮਤਲਬ ਕਿ ਜਦੋਂ ਸਾਬਕਾ ਮੰਤਰੀ ਪ੍ਰਗਟ ਸਿੰਘ ਜੀ ਸੀ, ਉਹਨਾਂ ਨੇ ਲਿਖ ਕੇ ਦਿੱਤਾ ਸੀ ਡਿਪਾਰਟਮੈਂਟ ਨੇ ਵੀ ਕਿ ਇਹ ਭਰਤੀ ਸਾਨੂੰ 646 ਪੀਟੀ ਚਾਹੀਦੇ ਨੇ, ਪਰ ਇਹ ਕੀ ਕਹਿੰਦੇ ਜਦੋਂ ਸਾਨੂੰ ਕਹਿੰਦੇ ਉੱਤਰ ਕੇ ਆ ਜਾਓ ਟੈਂਕੀ ਤੋਂ, ਅਸੀਂ ਇਹਨਾਂ ਦੇ ਕਹੇ ਤੋਂ ਉੱਤਰ ਗਏ।
ਜਦੋਂ ਭਰਤੀ ਕਰਨ ਦਾ ਟਾਈਮ ਆਉਂਦਾ, ਇਹ ਜੀ ਪੰਜਾਬ ਦਾ ਵੀ ਫੈਸਲਾ ਸਾਡੇ ਹੱਕ 'ਚ ਆਉਂਦਾ ਗਾ, ਮੀਤ ਹੇਅਰ ਜੀ ਲਿਖ ਕੇ ਦੇ ਦਿੰਦੇ ਕਿ ਭਰਤੀ ਰੱਦ ਕੀਤੀ ਜਾਊਗੀ, ਅਨਲੀਗਲ ਭਰਤੀ ਆ, ਵੀ ਭਰਤੀ ਦਾ ਕੋਈ ਢੰਗ ਨਹੀਂ ਬਣਦਾ। ਇਹ ਸਾਰੇ PTDP ਸਾਨੂੰ ਸਪੋਰਟਸ ਨੂੰ ਰੋਲੀ ਆਉਂਦੇ। ਮੈਂ ਕਹਿੰਦੀ ਕਿਹੜੇ ਮੂੰਹ ਨਾਲ ਕਹਿੰਦੇ ਕਿ ਮੈਂ ਇੱਕ ਖੇਡ ਮੰਤਰੀ ਹਾਂ, ਖੇਡਾਂ ਤਾਂ ਰੋਲ ਰਹੀਆਂ ਨੇ ਇਹਨਾਂ ਦੀਆਂ।
ਸਿੱਪੀ, ਤੁਸੀਂ ਜਿਵੇਂ ਹੁਣ ਚੋਣ ਮੈਦਾਨ ਦੇ ਵਿੱਚ ਉਤਰਨ ਦਾ ਫੈਸਲਾ ਲਿਆ, ਇੱਕ ਪਾਸੇ ਕਹਿ ਸਕਦੇ ਹਾਂ ਕਿ ਮੌਜੂਦਾ ਸਰਕਾਰ ਹੈ, ਦੂਜੇ ਪਾਸੇ ਰਵਾਇਤੀ ਪਾਰਟੀਆਂ ਕਹਿ ਸਕਦੇ ਹਾਂ, ਤੇ ਕਿਵੇਂ ਤੁਹਾਡਾ ਪੈਸਾ ਵੀ ਖਰਚ ਹੋਣਾ ਹੈ ਤੇ ਉਹਦੇ ਵਾਸਤੇ ਸਪੋਰਟ ਦੀ ਵੀ ਲੋੜ ਹੋਣੀ ਹੈ, ਕਿਹੜੀ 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 ਜਥੇਬੰਦੀਆਂ ਦੀ ਤੁਹਾਨੂੰ ਸਪੋਰਟ ਮਿਲ ਰਹੀ ਹੈ, ਕਿੰਨੀਆਂ ਕੁ ਜਥੇਬੰਦੀਆਂ ਨੇ ਜਿਹੜੀਆਂ?
ਸਰ, ਜਿਹੜੀਆਂ ਸਾਡੇ ਵਾਂਗੂ ਬੇਰੁਜ਼ਗਾਰ ਨੇ, ਜਿੰਨਾ ਕਿ ਆਮ ਪਾਰਟੀ ਤੋਂ ਕੀ ਜਿਹੜੀਆਂ ਸਰਕਾਰਾਂ ਤੋਂ ਤੰਗ ਨੇ ਜਥੇਬੰਦੀਆਂ, ਜਿਹੜੇ ਮੇਰੇ ਵਾਂਗੂ ਤੰਗ ਆ ਰਹੇ ਨੇ, ਸਾਡਾ ਉਹ ਸਾਥ ਦੇ ਰਹੇ ਨੇ, ਸਾਨੂੰ ਹਰ ਪੱਖ ਤੋਂ ਉਹੀ ਮਜ਼ਬੂਤ ਕਰ ਰਹੇ ਨੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਸਾਡੀ ਉਹੀ ਸਪੋਰਟ ਹੈ ਅਤੇ ਉਹਨਾਂ ਦੇ ਇੱਕ ਹੌਸਲੇ ਨਾਲ ਨਾਲ ਮਿਲ ਕੇ ਚੱਲਣ ਨਾਲ ਹੀ ਮੈਨੂੰ ਇੰਨੀ ਹਿੰਮਤ ਮਿਲੀ ਹੈ ਕਿ ਮੈਂ ਅੱਗੇ ਚੱਲਾਂ ਜੀ।
ਕਿੰਨੀ ਤਰੀਕ ਨੂੰ ਤੁਸੀਂ ਆਪਦਾ ਜਿਹੜਾ ਕਾਗਜ਼ ਭਰ ਰਹੇ ਹੋ?
ਸਰ, ਮੈਂ 10 ਤਰੀਕ ਨੂੰ ਭਰ ਰਹੀ ਹਾਂ, 10 ਅਪ੍ਰੈਲ, ਮਈ ਨੂੰ, ਸੋਰੀ।
ਆ ਜਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਮਦੂਰ ਸਿੰਘ ਹੈ ਜੀ। ਮੈਂ 168 DP ਅਧਿਆਪਕ ਦੇ ਵਿੱਚ ਸਿਲੈਕਟਡ ਆ ਜੀ ਅਤੇ ਸਾਨੂੰ ਪੰਜਾਬ ਸਰਕਾਰ ਦੇ ਦੁਆਰਾ ਨਿਯੁਕਤੀ ਪੱਤਰ ਅਤੇ ਸਕੂਲ ਸਟੇਸ਼ਨ ਵੀ ਮਿਲ ਚੁੱਕੇ ਹਨ, ਪਰ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ। ਸਾਨੂੰ ਕਿੱਥੇ ਭੇਜਿਆ ਗਿਆ? ਧੂਰੀ ਪਾਣੀ ਵਾਲੀਆਂ ਟੈਂਕੀਆਂ ਦੇ ਉੱਪਰ। ਸਾਡੇ ਜਿਹੜੇ ਅਧਿਆਪਕ ਸਾਥੀ ਨੇ, ਉਹ ਪਿਛਲੇ 8 ਮਹੀਨਿਆਂ ਤੋਂ ਧੂਰੀ ਪਾਣੀ ਵਾਲੀ ਟੈਂਕੀ ਦੇ ਉੱਪਰ ਬੈਠੇ ਹਨ।
ਜਿਵੇਂ ਤੁਹਾਡੇ ਹੱਥ ਦੇ ਵਿੱਚ ਜੁਆਇਨਿੰਗ ਲੈਟਰ ਤੁਹਾਨੂੰ ਹੋਇਆ, ਕਿੰਨੀ ਤਰੀਕ ਨੂੰ ਕਿੱਥੇ ਦਿੱਤਾ ਗਿਆ ਸੀ?
ਇਹ ਸਾਨੂੰ ਨਿਯੁਕਤੀ ਪੱਤਰ 31 ਅਗਸਤ 2023 ਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਦਿੱਤਾ ਗਿਆ ਸੀਗਾ ਜੀ, ਅਤੇ ਅੱਜ ਸਾਨੂੰ ਪੂਰੇ 8 ਮਹੀਨੇ ਹੋ ਚੁੱਕੇ ਆ।
ਪਰ ਸਰਕਾਰ ਤਾਂ ਦਾਅਵਾ ਕਰ ਰਹੀ ਹੈ ਕਿ ਅਸੀਂ 42,000 ਤੋਂ ਉੱਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਚੁੱਕੇ ਹਾਂ ਮੈਰਿਟ ਦੇ ਆਧਾਰ ਤੇ।
ਰੁਜ਼ਗਾਰ ਦਾ ਮਤਲਬ ਹੁੰਦਾ ਕਿ ਜਿੰਨੇ ਵੀ ਇਹ ਕਹਿ ਰਿਹਾ ਕਿ 43,000 ਨੌਕਰੀ ਦਿੱਤੀਆਂ, ਉਹ ਜਿਹੜੇ ਮੁਲਾਜ਼ਮ ਨੇ ਆਪਣੇ ਦਫ਼ਤਰਾਂ ਦੇ ਵਿੱਚ, ਆਪਣੇ ਸਕੂਲਾਂ ਦੇ ਵਿੱਚ, ਜਿੱਥੇ ਵੀ ਕਿਤੇ ਵੀ ਇਹਨਾਂ ਨੇ ਉਹਨਾਂ ਨੂੰ ਜੁਆਇਨ ਕਰਵਾਇਆ, ਉਹ ਕਰ ਰਹੇ ਆ, ਪਰ ਉਸ ਦੇ ਉਲਟ ਆ। ਉਹ ਕਿੱਥੇ ਬੈਠੇ ਆ? ਟੈਂਕੀਆਂ ਦੇ ਉੱਪਰ ਬੈਠੇ ਆ ਧਰਨੇ ਲਾ ਕੇ, ਪਰ ਉਹ ਆਪਣੇ ਜਿੱਥੇ ਉਹਨਾਂ ਦੀ ਡਿਊਟੀ ਉਹਨਾਂ ਨੂੰ ਜੁਆਇਨ ਹੋਇਆ ਸੀ, ਉੱਥੇ ਜੁਆਇਨ ਨਹੀਂ ਕਰਾਇਆ ਗਿਆ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਟੈਂਕੀਆਂ ਦੇ ਬੈਠੇ?
ਸਾਨੂੰ ਲਗਭਗ 8 ਮਹੀਨੇ ਹੋ ਚੱਲੇ ਆ ਜੀ। ਪਰ
8 ਮਹੀਨਿਆਂ ਦੇ ਵਿੱਚ ਤੁਹਾਨੂੰ CM ਮਾਨ ਦਾ ਹਲਕਾ ਹੈ, ਕੋਈ ਮਿਲਣ ਆਇਆ ਤੁਹਾਡੇ ਨਾਲ ਗੱਲਬਾਤ ਕਰਨ? ਹੁਣ ਸੀ ਜਿਹੜੇ ਲੜ ਰਹੇ ਨੇ ਚੋਣ, ਮੀਤ ਹੇਅਰ ਜਾਂ ਜਿਹੜੇ ਦੂਸਰੇ ਕੈਂਡੀਡੇਟ ਨੇ, ਉਹ ਤੁਹਾਡੇ ਕੋਲ ਪਹੁੰਚ ਕੀਤੀ ਕਿਸੇ ਨੇ?
ਨਹੀਂ ਜੀ, ਆਮ ਆਦਮੀ ਪਾਰਟੀ ਦਾ ਸਾਡੇ ਕੋਲ ਕੋਈ ਵੀ ਚੇਅਰਮੈਨ ਜਾਂ OSD ਆ ਉਹਨਾਂ ਦੇ, ਜਾਂ ਉੱਥੋਂ ਦੇ ਕੋਈ ਵਿਧਾਇਕ ਨੇ, ਜਿਵੇਂ ਆਪਣੇ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨੇ, ਉਹਨਾਂ ਵਿੱਚੋਂ ਕੋਈ ਵੀ ਨਹੀਂ ਆਇਆ। ਹਾਲਾਂਕਿ ਜਿਹੜੇ ਸਾਡੇ ਅਧਿਆਪਕ ਸਾਥੀ ਵਿੱਚੋਂ ਜਾਂਦੇ ਨੇ, ਇਹਨਾਂ ਦੀਆਂ ਰੈਲੀਆਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਮਿਲਣਾ ਚਾਹੁੰਦੇ ਨੇ ਤੇ ਮਿਲ ਕੇ ਆਪਣੀ ਗੱਲ ਦੱਸਣੀ ਚਾਹੁੰਦੇ ਹਨ, ਉਹਨਾਂ ਨੂੰ ਵੀ ਪੁਲਿਸ ਦੇ ਦੁਆਰਾ, ਪੁਲਿਸ ਪ੍ਰਸ਼ਾਸਨ ਦੇ ਦੁਆਰਾ ਚੱਕ ਲਿਆ ਜਾਂਦਾ ਹੈ ਤੇ ਜਾਂ ਇੱਕ ਦਿਨ ਪਹਿਲਾਂ ਹੀ ਜਿੱਥੇ ਉਹਨਾਂ ਨੇ ਆਉਣਾ ਹੁੰਦਾ ਉੱਥੋਂ ਨੰਬਰ ਵਗੈਰਾ ਲੈ ਕੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਜਾਂਦਾ ਜੀ, ਵੀ ਇਹ ਕਿਤੇ ਉੱਥੇ ਜਾ ਕੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਕੋਈ ਨਾਅਰਾਬਾਜ਼ੀ ਨਾ ਕਰ ਲੈਣ, ਕਿਉਂਕਿ ਨਾਅਰਾਬਾਜ਼ੀ ਤਾਂ ਅਸੀਂ ਕਰਦੇ ਨਹੀਂ ਹੈ, ਸਿਰਫ ਅਸੀਂ ਆਪਣੀ ਗੱਲ ਰੱਖਣੀ ਹੁੰਦੀ ਜਾ ਕੇ, ਉਹ ਵੀ ਸ਼ਾਂਤਮਈ ਤਰੀਕੇ ਨਾਲ, ਕੋਈ ਅਸੀਂ ਵਾਇਲੈਂਟ ਨਹੀਂ ਕ੍ਰੀਏਟ ਕਰਦੇ, ਫਿਰ ਵੀ ਸਾਨੂੰ ਨਜ਼ਰਬੰਦ ਕੀਤਾ ਜਾ ਰਿਹਾ ਜੀ।
ਜਿਵੇਂ ਹੁਣ ਇਲੈਕਸ਼ਨਾਂ ਚੱਲ ਰਹੀਆਂ ਨੇ ਲੋਕ ਸਭਾ ਦੀਆਂ, ਮਤਲਬ ਕਿ ਹੁਣ ਤੁਹਾਡਾ ਸਾਥੀ Sippi Sharma ਮਤਲਬ ਕਿ ਆਜ਼ਾਦ ਉਮੀਦਵਾਰ ਤੌਰ ਤੇ ਮਤਲਬ ਕਿ ਚੋਣ ਲੜਨ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅਸੀਂ ਸਾਡੇ ਸੀਨੀਅਰ ਅਧਿਆਪਕ ਸਾਥੀ ਜੋ ਕਿ ਬੇਰੁਜ਼ਗਾਰ ਨੇ, ਉਹ 646 ਪੋਸਟਾਂ ਦੇ ਵਿੱਚ ਇਹਨਾਂ ਨੂੰ ਕੀ ਕੀਤਾ ਗਿਆ ਕਿ ਉਹ ਪੋਸਟਾਂ ਹੀ ਖਤਮ ਕਰ ਦਿੱਤੀਆਂ ਇੱਕ ਪਾਸੇ ਦੀਆਂ। ਹੁਣ ਇਹ ਜਿਵੇਂ ਕਿ ਨਸ਼ਾ ਤੇ ਬੇਰੁਜ਼ਗਾਰੀ, ਇਹਨਾਂ ਦੇ ਖਿਲਾਫ ਇਹ ਲੜਨ ਜਾ ਰਹੇ ਨੇ ਤੇ ਸਾਡੇ ਜਿੰਨੇ ਵੀ ਪੰਜਾਬ ਦੇ ਵਸਨੀਕ ਨੇ, ਜਿਹੜੇ ਬੇਰੁਜ਼ਗਾਰ ਅਧਿਆਪਕ ਸਾਥੀ ਨੇ, ਉਹ ਇਹਨਾਂ ਨੂੰ ਪੂਰੀ ਸਪੋਰਟ ਕਰਨਗੇ, ਕਿਉਂਕਿ ਇਹਨਾਂ ਦੇ ਦੋ ਮੁੱਦੇ ਆ ਮੇਨ, ਇੱਕ ਨਸ਼ਾ ਤੇ ਇੱਕ ਬੇਰੁਜ਼ਗਾਰੀ। ਕਿਉਂਕਿ ਜਿਹੜਾ ਉਸ ਚੀਜ਼ ਦੇ ਵਿੱਚ ਹੰਢਿਆ ਵਾ ਹੁੰਦਾ, ਜਿਹੜਾ ਉਹ ਚੀਜ਼ ਦੇ ਵਿੱਚ ਲੰਘ ਕੇ ਆਇਆ ਹੁੰਦਾ, ਉਸ ਨੂੰ ਪਤਾ ਹੁੰਦਾ ਕਿ ਉਹ ਚੀਜ਼ ਦਾ ਕਿੰਨਾ ਕੁ ਦੁੱਖ ਆ। ਫਿਰ ਇਹ ਉਹਨਾਂ ਦੇ ਅਗੇਂਸਟ ਜਾ ਰਹੇ ਨੇ, ਉਹਨਾਂ ਦੇ ਖਿਲਾਫ ਆਵਾਜ਼ ਉਠਾ ਰਹੇ ਨੇ ਨਸ਼ੇ ਤੇ ਬੇਰੁਜ਼ਗਾਰੀ ਦੇ। ਸਾਡਾ ਇਹਨਾਂ ਦਾ, ਅਸੀਂ ਵੀ SANGRUR ਤੋਂ ਬਿਲੋਂਗ ਕਰਦੇ ਨੇ ਤੇ ਸਾਡਾ ਇਹਨਾਂ ਨੂੰ ਫੁੱਲ ਸਪੋਰਟ ਆ ਜੀ, ਸਾਡੇ ਬਾਕੀ ਸਾਥੀਆਂ ਦੀ ਵੀ ਸਪੋਰਟ ਨੇ।